ਹਾਂਜੀ ਕਿਸਾਨ ਵੀਰੋ, ਝੋਨੇ ਦੇ ਫਟਾਰੇ ਲਈ, ਗਰੋਥ ਲਈ ਸਭ ਤੋਂ ਇੰਪੋਰਟੈਂਟ ਤੁਹਾਨੂੰ ਪਤਾ ਹੈ ਯੂਰੀਆ। ਜੇਕਰ ਬਾਈ ਜੀ ਆਪਣਾ Jhona ਫਟਾਰਾ ਵਧੀਆ ਕਰੂਗਾ, ਗਰੋਥ ਵਧੀਆ ਕਰੂਗਾ, ਤਾਂ ਆਟੋਮੈਟਿਕ ਹੀ ਆਪਣਾ ਝਾੜ ਵਧੀਆ ਨਿਕਲੂਗਾ। ਤੇ ਜੇਕਰ ਬਾਈ ਜੀ ਤੁਸੀਂ ਆਹ ਤਰੀਕੇ ਨਾਲ ਯੂਰੀਆ ਪਾਓਗੇ, ਆਪਣੇ ਲੱਖਾਂ ਕਿਸਾਨਾਂ ਦਾ ਤਜਰਬਾ ਰਿਹਾ, ਤੁਹਾਨੂੰ ਕੋਈ ਵੀ ਹੋਰ ਪ੍ਰੋਡਕਟ ਪਾਉਣ ਦੀ ਲੋੜ ਨਹੀਂ। ਤੁਹਾਡਾ Jhona ਫਟਾਰਾ ਵੀ ਪੂਰਾ ਸਿਰੇ ਦਾ ਕਰੂਗਾ ਤੇ ਗਰੋਥ ਵੀ ਪੂਰੀ ਘੈਂਟ ਕਰੂਗਾ। ਸਿਰਫ ਇਕੱਲਾ ਯੂਰੀਆ ਤੁਸੀਂ ਆਹ ਤਰੀਕੇ ਨਾਲ ਪਾਉਣਾ। ਵੀਡੀਓ ਦੇ ਵਿੱਚ ਬਾਈ ਜੀ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ। ਬਾਕੀ ਬਾਈ ਜੀ ਆਪਾਂ ਆਪਣੇ YouTube ਤੇ ਦੇਸੀ ਫਾਰਮੂਲੇ, ਦੇਸੀ ਨੁਕਤੇ ਵੀ ਸਾਂਝੇ ਕਰਦੇ ਰਹਿੰਦੇ ਹਾਂ। ਜੇਕਰ ਤੁਸੀਂ ਉਹ ਦੇਖਣਾ ਚਾਹੁੰਦੇ ਹੋ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਜਿਹੜੇ ਕਿ ਆਪਣੇ ਕਿਸਾਨ ਭਰਾਵਾਂ ਦੇ ਦੇਸੀ ਨੁਕਤੇ ਵਰਤੇ ਵੀ ਹੁੰਦੇ ਆ ਤੇ ਤੁਹਾਨੂੰ ਪਤਾ ਕਿ ਦੇਸੀ ਨੁਕਤੇ ਬਹੁਤ ਜ਼ਿਆਦਾ ਕੰਮ ਕਰਦੇ ਆ। ਲਓ ਬਾਈ ਜੀ, ਜੇਕਰ ਤੁਸੀਂ ਯੂਰੀਆ ਆਹ ਢੰਗ ਨਾਲ ਪਾ ਲਈ ਨਾ ਜਿਹੜਾ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ, ਬਾਈ ਜੀ ਬੰਪਰ ਝਾੜ ਆਉਣ ਤੋਂ ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਬੰਪਰ ਝਾੜ ਤੁਹਾਡਾ ਵਰਤੇ ਪਿਆ ਜੇਕਰ ਬਾਈ ਜੀ ਤੁਸੀਂ ਯੂਰੀਆ ਆਹ ਤਰੀਕੇ ਨਾਲ ਪਾਈ ਤਾਂ। ਬਾਈ ਜੀ ਯੂਰੀਆ ਪਾਉਣ ਦਾ ਜਿਹੜਾ ਸਹੀ ਸਮਾਂ ਹੈ ਉਹ ਹੈਗਾ ਬਾਈ ਜੀ ਜਦੋਂ ਆਪਣਾ Jhona ਚੱਲਣਾ ਸ਼ੁਰੂ ਕਰਦਾ। ਤੁਹਾਨੂੰ ਪਤਾ ਕਿ ਆਪਣਾ Jhona 6-7 ਦਿਨ ਚੱਲਣ ਤੇ ਲਾ ਦਿੰਦਾ। ਜੇਕਰ ਬਾਈ ਜੀ ਜਦੋਂ ਆਪਣਾ Jhona ਚੱਲਦਾ, ਜੇਕਰ ਤੁਸੀਂ ਉਦੋਂ ਝੋਨੇ ਦੇ ਵਿੱਚ ਯੂਰੀਆ ਪਾਉਣੇ ਹੋ ਤਾਂ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲੂਗਾ। ਤੁਸੀਂ ਖੁਦ ਬਾਈ ਤਜਰਬਾ ਕਰਕੇ ਦੇਖ ਲਿਓ, ਲੱਖਾਂ ਕਿਸਾਨਾਂ ਦਾ ਤਜਰਬਾ ਰਿਹਾ, ਤੁਹਾਨੂੰ ਕੋਈ ਵੀ ਹੋਰ ਪ੍ਰੋਡਕਟ ਪਾਉਣ ਦੀ ਨਹੀਂ ਲੋੜ। ਜੇਕਰ ਬਾਈ ਤੁਸੀਂ ਜਦੋਂ ਆਪਣਾ Jhona ਚੱਲਦਾ ਉਦੋਂ ਯੂਰੀਆ ਪਾਓਗੇ ਤਾਂ ਬਾਈ ਤੁਹਾਡਾ Jhona ਫਟਾਰਾ ਵੀ ਪੂਰੇ ਸਿਰੇ ਦਾ ਕਰੂਗਾ, ਗਰੋਥ ਵੀ ਪੂਰੇ ਸਿਰੇ ਦਾ ਕਰੂਗਾ। ਰਿਜ਼ਲਟ ਬਾਈ ਜੀ ਤੁਹਾਡੇ ਆਪ ਹੀ ਸਾਹਮਣੇ ਆ ਜਾਊਗਾ, ਤੁਸੀਂ ਆਖੋਗੇ ਕਿ ਯਾਰ ਨਿਆਰਾ ਲਿਆ ਤਾਂ ਕਿਆ ਬਾਤ ਆ, ਇੰਨਾ ਘੈਂਟ ਫਾਰਮੂਲਾ ਯਾਰ, ਤੁਸੀਂ ਇਹ ਜ਼ਰੂਰ ਵਰਤ ਕੇ ਵੇਖ ਲਿਓ। ਯੂਰੀਆ ਜੇ ਬਾਈ ਤੁਸੀਂ ਚੱਲਦੇ ਚੱਲਦੇ ਝੋਨੇ 'ਚ ਪਾਤੀ ਨਾ, ਜਦੋਂ ਆਪਣਾ Jhona 6-7 ਦਿਨ ਦਾ ਹੁੰਦਾ ਤਾਂ ਤੁਹਾਨੂੰ ਇੰਨਾ ਸੋਹਣਾ ਰਿਜ਼ਲਟ ਮਿਲੂਗਾ। ਕੱਲੀ ਯੂਰੀਆ ਤੋਂ ਕੋਈ ਹੋਰ ਪ੍ਰੋਡਕਟ ਪਾਉਣ ਦੀ ਲੋੜ। ਲੱਖਾਂ ਕਿਸਾਨ ਬਾਈ ਜੀ ਐ ਯੂਰੀਆ ਪਾਉਂਦੇ, ਉਹਨਾਂ ਨੂੰ ਬਹੁਤ ਸੋਹਣਾ ਰਿਜ਼ਲਟ ਮਿਲਦਾ। ਕੱਲੀ ਯੂਰੀਆ ਤੋਂ ਝੋਨੇ ਦੀ ਗਰੋਥ ਤੇ ਫਟਾਰਾ ਕਰਵਾਉਂਦੇ ਆ। ਬਹੁਤ ਘੈਂਟ ਫਾਰਮੂਲਾ ਬਾਈ ਜੀ, ਤੁਸੀਂ ਜ਼ਰੂਰ ਵਰਤਿਓ। ਤੇ ਬਾਈ ਜੀ ਲੱਖਾਂ ਕਿਸਾਨ ਭਰਾ ਵਰਤਦੇ ਇਹ ਤਰੀਕਾ ਯੂਰੀਆ ਪਾਉਣ ਦਾ, ਤੇ ਬਹੁਤ ਸਾਰੇ ਭਰਾ ਵਰਤਦੇ ਵੀ ਹੋਣਗੇ, ਉਹ ਵੀਡੀਓ ਵੀ ਦੇਖ ਰਹੇ ਹੋਣਗੇ ਤੇ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਜੀ ਤੁਹਾਨੂੰ ਕਿੰਨਾ ਸੋਹਣਾ ਰਿਜ਼ਲਟ ਮਿਲਿਆ ਆਹ ਤਰੀਕੇ ਨਾਲ ਜੇਕਰ ਤੁਸੀਂ ਯੂਰੀਆ ਚੱਲਦੇ ਚੱਲਦੇ ਝੋਨੇ ਦੇ ਵਿੱਚ ਪਾਓਗੇ। ਦੂਜੀ ਬਾਈ ਜੀ 25 ਕਿਲੋ ਤੋਂ 36 ਕਿਲੋ ਯੂਰੀਆ ਦੇ ਵਿਚਕਾਰ ਡੋਜ਼ ਪਾ ਸਕਦੇ ਹੋ ਤੁਸੀਂ, ਇਹ ਬਹੁਤ ਬੈਸਟ ਤਰੀਕਾ ਡੋਜ਼ ਦਾ। ਇਸ ਤੋਂ ਬਾਅਦ ਹਫਤੇ ਦਾ ਗੈਪ ਰੱਖੋ ਬਾਈ ਜੀ। ਬਸ ਆਹ ਤਿੰਨ ਗੱਲਾਂ ਦਾ ਧਿਆਨ ਰੱਖ ਲਓ, ਕੱਲੀ ਯੂਰੀਆ ਨਾਲ ਤੁਹਾਡਾ Jhona ਫਟਾਰਾ ਗਰੋਥ ਇੰਨਾ ਸਿਰਾ ਕਰੂਗਾ, ਤੁਸੀਂ ਆਪ ਹੀ ਹੈਰਾਨ ਰਹਿ ਜਾਓਗੇ ਯਾਰ। ਲੋਕ ਪੁੱਛਣਗੇ ਝੋਨੇ 'ਚ ਕੀ ਪਾਇਆ ਇੰਨਾ ਸੋਹਣਾ ਫਟਾਰਾ ਕਰੂਗਾ। ਸਿਰਫ ਕੱਲੀ ਯੂਰੀਆ ਨਾਲ ਲੱਖਾਂ ਕਿਸਾਨਾਂ ਦਾ ਤਜਰਬਾ ਰਿਹਾ, ਬਹੁਤ ਸਾਰੇ ਭਰਾ ਕੱਲੀ ਯੂਰੀਆ ਨਾਲ ਝੋਨੇ ਦਾ ਫਟਾਰਾ ਗਰੋਥ ਕਰਵਾਉਂਦੇ ਆ। ਬਸ ਬਾਈ ਜੀ ਜੇ ਤੁਸੀਂ ਆਹ ਤਰੀਕੇ ਨਾਲ ਯੂਰੀਆ ਪਾਓਗੇ ਨਾ ਜਿਹੜਾ ਆਪਾਂ ਵੀਡੀਓ ਦੇ ਵਿੱਚ ਦੱਸਿਆ ਬਾਈ ਜੀ, ਬੰਪਰ ਝਾੜ ਆਉਣ ਤੋਂ ਕੋਈ ਨਹੀਂ ਰੋਕ ਸਕਦਾ। ਬੰਪਰ ਝਾੜ ਤੁਹਾਡਾ ਵਰਤੇ ਪਿਆ, ਤੁਹਾਡਾ Jhona ਫਟਾਰਾ ਵੀ ਪੂਰਾ ਸਿਰੇ ਦਾ ਕਰੂਗਾ, ਗਰੋਥ ਵੀ ਪੂਰੇ ਸਿਰੇ ਦਾ ਕਰੂਗਾ, ਤੁਹਾਨੂੰ ਕੋਈ ਪ੍ਰੋਡਕਟ ਪਾਉਣ ਦੀ ਲੋੜ ਨਹੀਂ, ਨਾਲ ਸਿਰਫ ਯੂਰੀਆ ਆਹ ਤਰੀਕੇ ਨਾਲ ਪਾ ਦਿਓ। ਧੰਨਵਾਦ ਜੀ। ਹੋਰ ਫਾਰਮੂਲੇ ਦੇਖਣ ਲਈ ਬਾਈ ਜੀ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਵੀ ਦਬਾ ਲਿਓ। ਧੰਨਵਾਦ ਜੀ, ਮਿਲਦੇ ਇੱਕ ਹੋਰ ਨਵੀਂ ਵੀਡੀਓ ਲੈ ਕੇ।